ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਵਿੱਚ ਇਸ ਵੇਲੇ ਜਿਹੜਾ ਸਮਾਂ ਉਹ ਹੜਾਂ ਦੀ ਪਰਖ ਰੋਪੀ ਚੱਲ ਰਹੀ ਆ ਸਾਰੇ ਇਸ ਪੰਜਾਬ ਦੇ ਬੰਸੀਕ ਜਿੱਥੇ-ਜਿੱਥੇ ਕਿਸੇ ਦੀ ਪਹੁੰਚ ਆ ਉਹ ਆਪਣੀ ਪਹੁੰਚ ਅਨਸਾਰ ਇਹਨਾਂ ਹੜਾਂ ਪੀੜਤਾਂ ਲਈ ਆਪਣੀ ਅਮਦਾਦ ਵੀ ਪਚਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਹੀ ਲਗਾਤਾਰ ਨਿਰੰਤਰ ਇਹਨਾਂ ਸਵਾਵਾਂ ਵਿੱਚ ਜੁਟ ਗਈ ਸੀ ਤੇ ਅੱਜ ਵੀ ਜੁਟੀ ਆ। ਹੋਰ ਜਥੇਬੰਦੀਆਂ ਵੀ ਆਪਣੇ ਤੌਰ ਦੇ ਉੱਤੇ ਸੇਵਾ ਕਰ ਰਹੀਆਂ। ਅੱਜ ਦਾ ਮੈਂ ਤੁਹਾਨੂੰ ਤਾਂ ਕਸ਼ਟ ਦਿੱਤਾ ਮੈਂ ਚਾਹੁੰਦਾ ਨਹੀਂ ਸੀ ਕਿ ਰਾਹਤ ਕਾਰਜ ਚੱਲ ਰਹੇ ਆ। ਕੋਈ ਵਿਵਾਦ ਦਾ ਮੁੱਦਾ ਉਠਿਆ ਜਾਵੇ। ਪਰ ਮੈਨੂੰ ਥੋੜਾ ਇਸ ਪਰ ਮੈਨੂੰ ਥੋੜਾ ਇਸ ਗੱਲ ਦਾ ਰੋਸ ਤੇ ਹਿਰਖ ਵੀ ਆਇਆ ਇੱਕ ਦਾ ਹੁੰਦਾ ਆਟੇ 'ਚ ਲੂਣ ਪਾਉਣਾ ਇੱਕ ਲੂਣ ਹੀ ਗੁੰਨੀ ਜਾ ਰਹੇ ਆ ਸਾਰੇ ਦਾ ਸਾਰਾ ਲੂਣ ਹੀ ਤੇ ਲੂਣ ਕਦੇ ਗੁੱਜਦਾ ਨਹੀਂ ਹੁੰਦਾ ਉਹ ਭਰਾਵੋ ਤੇ ਭੈਣੋ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਤੁਸੀਂ ਪ੍ਰਬੰਧ ਦੇ ਹਿੱਸਾ ਆਂ ਤੁਹਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਵੇਂ ਕਾਰਜ ਹੁੰਦਾ ਸਾਰਾ ਤੁਹਾਨੂੰ ਚੰਗੀ ਤਰ੍ਹਾਂ ਪਤਾ ਆ। ਤੇ ਜੇ ਪਤਾ ਹੋਣ ਦੇ ਬਾਵਜੂਦ ਫੇਰ ਅੱਖਾਂ ਤੇ ਪੱਟੀ ਬੰਨ੍ਹ ਕੇ ਲੋਕਾਂ ਨੂੰ ਕੁਝ ਗਮਰਾਹਕੁਨ ਗੱਲਾਂ ਦੱਸੀ ਜਾਈਏ ਮੇਰਾ ਸੁਭਾਅ ਨਹੀਂ ਕਿਸੇ ਪ੍ਰਤੀ ਜਾਤੀ ਕੋਈ ਗੱਲ ਕਰਨੀ। ਪਰ ਕੱਲ ਦਾ ਮੈਂ ਦੇਖ ਰਿਹਾ ਲਗਾਤਾਰ ਕੋਈ ਨਾ ਕੋਈ ਐਵੇਂ ਦਾ ਕੀਤਾ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ। ਇਥੋਂ ਤੱਕ ਤੇ ਇੱਕ ਦਾ ਕੋਈ ਸਾਡੇ ਬੈਠੇ ਉੱਥੇ ਜਿਹੜੇ ਆਪਣੇ ਦਵੇੜ ਚ ਬੰਦੇ ਆ ਭਾਈ ਜੀ ਪੈਸੇ ਵੀ ਗੁਰੂ ਘਰਾਂ ਦੀਆਂ ਗੋਲਕਾਤ ਜਾ ਰਹੇ ਇੰਨਾ ਝੂਠ ਤੇ ਇੰਨਾ ਫਰੇਮ ਬਣ ਕੀਤਾ ਜਾ ਰਿਹਾ ਤੇ ਮੇਰੇ ਮਨ ਵਿੱਚ ਆਈ ਪਈ ਅੱਜ ਜਾ ਕੇ ਪੱਖ ਜ਼ਰੂਰ ਸਪਸ਼ਟ ਕਰਨਾ ਚਾਹੀਦਾ ਮੈਂ ਕੋਈ ਇਹਦਾ ਉਤਰਦਾਇਕ ਨਹੀਂ ਵੀ ਮੈਂ ਕਿਸੇ ਦੀ ਵੀ ਗੱਲ ਦਾ ਜਵਾਬ ਦੇ ਆ ਗੁਰੂ ਰਾਮਦਾਸ ਪਾਤਸ਼ਾਹ ਜਾਣਦੇ ਆ ਜਾਦੀ ਸੇਵਾ ਮਿਲੀ ਆ ਕੁਝ ਪਾਸਟੀ ਕਰਨੀ ਦੇ ਰਿਹਾ ਮੈਂ ਪਰ ਸਿਰਫ ਇਹ ਪੱਖ ਸਪਸ਼ਟ ਕਰਨਾ ਚਾਹੁੰਦਾ ਵੀ ਲੋਕਾਂ ਨੂੰ ਕਿਵੇਂ ਅੱਜ ਗਮਰਾਹ ਕੀਤਾ ਜਾ ਰਿਹਾ ਬਣਦਾ ਤਾਂ ਫਰਜ ਸੀ ਵੀ ਇਹ ਔਖੀ ਘੜੀਆਂ ਤੇ ਔਖੀ ਘੜੀ ਦੇ ਵਿੱਚ ਇੱਕ ਦੂਏ ਦਾ ਸਾਥ ਦਈਏ ਸਾਥ ਦੇਣ ਦੀ ਬਜਾਏ ਇੱਥੇ ਵੀ ਯਾਰੋ ਰਾਜਨੀਤੀ ਸ਼ੁਰੂ ਕਰ ਦਿੱਤੀ ਇਹਦੇ ਤੇ ਵੀ ਰਾਜਨੀਤੀ ਨੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਧਰਾਤਲ ਦੇ ਵਿੱਚ ਧੱਕਣ ਦਾ ਇੱਕ ਯਤਨ ਕਰ ਰਹੇ ਆਪਾਂ ਜਿਹੜੇ ਅੱਜ ਸਵਾਲ ਠਾ ਰਹੇ ਆ ਸਭ ਤੋਂ ਪਹਿਲਾਂ ਮੇਰਾ ਵੀਰ ਛੋਟਾ ਸਰਦਾਰ ਜਸਵੰਤ ਸਿੰਘ ਪੜੈਣ ਜਿਸ ਦਿਨ ਇਥੇ ਮੀਟਿੰਗ ਹੋਈ ਐ ਐਗਜੈਕਟਿਵ ਦੀ ਉਸ ਦਿਨ ਵਿੱਚ ਬੈਠਾ ਸੀ ਮੈਂ ਆਪਣੇ ਛੋਟੇ ਵੀਰ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਚਾਹਨਾ ਉਹਨੇ ਇੱਕ ਸਵਾਲ ਚੱਕਿਆ ਸੀ ਕਿ ਜਿਹੜਾ ਮਤਾ ਨੰਬਰ 53 ਆ ਇਹਦਾ ਸਾਨੂੰ ਦੱਸਿਆ ਜਾਵੇ ਵੀ ਪੈਸੇ ਕਿੱਥੇ ਕਿਹੜੇ-ਕਿਹੜੇ ਆਈਟਮ ਦੇ ਖਰਚ ਹੋਏ ਤੇ ਮੈਂ ਮੋਬਾਈਲ ਕੱਢ ਕੇ ਦੱਸਿਆ ਸੀ ਵੀ ਮੇਰੇ ਵੀਰਾ 49 ਤੱਕ ਦਾ ਖਾਤਾ ਮੇਰੇ ਕੋਲ ਪਿਆ ਜੋ ਕਿ ਮੈਂ ਵੇਸਲਾ ਨਹੀਂ ਦਿੰਦਾ ਮੈਂ ਨਾਲ ਦੀ ਨਾਲ ਪਹਿਲਾਂ 31 ਤੱਕ ਦੇ ਫਿਰ 31 ਤੋਂ 4 ਤੱਕ ਦੇ ਉਹ ਸਾਰੇ ਖਰਚਿਆਂ ਦਾ ਵੇਰਵਾ ਮੈਂ ਉਹਨਾਂ ਨੂੰ ਕਿਹਾ ਦੇਖ ਲਓ ਜੇ ਦੇਖਣਾ ਤਾਂ ਮੇਰੇ ਕੋਲ ਫਿਰ ਅੱਜ ਖਬਰ ਲੱਗੀ ਪਈ ਜੀ ਉਹ ਸ਼੍ਰੋਮਣੀ ਕਮੇਟੀ ਨਸ਼ਰ ਕਰੇ ਮੈਂ ਤੈਨੂੰ ਛੋਟੇ ਵੀਰ ਕਹਿਣਾ ਚਾਹਨਾ ਉਹ ਨਸ਼ਰ ਤਾਂ ਮੈਂ ਪਰਸੋਂ ਜਿਹੜੇ ਐਗਜ਼ੀਕਟਿਵ ਦੀ ਮੀਟਿੰਗ ਕਰਨ ਤੋਂ ਬਾਅਦ ਮੈਂ ਪੀਸੀ ਕੀਤੀ ਸੀ ਉਹਦੇ ਵਿੱਚ ਮੈਂ ਉਹ ਸਾਰੇ ਜਿੰਨੇ ਵੇਰਵੇ ਸੀ 7740233 ਰੁਪਏ ਉਹ ਤਾਂ ਮੈਂ ਇਕੱਲੇ ਇਕੱਲੇ ਗੁਰਦੁਆਰੇ ਦਾ ਬਾਈ ਨੇਮ ਲੈ ਕੇ ਕਰ ਦਿੱਤੇ ਸੀ ਤੇ ਆਪਾਂ ਸੁਣ ਨਹੀਂ ਸਕੇ ਉਹ ਮੈਂ ਤੈਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਸਤਕਾਰਤਿਆਂ ਤੁਸੀਂ ਐਗਜ਼ੀਕਟਿਵ ਦੇ ਮੈਂਬਰ ਆ ਤੁਹਾਨੂੰ ਪ੍ਰਬੰਧ ਦੇ ਬਾਰੇ ਸਾਰਾ ਕੁਝ ਪਤਾ ਤੇ ਇਹ ਜਿਹੜਾ ਮਤਾ ਸੀ ਇਹ ਪਿਛਲੀ ਪੋਸਟ ਹੀ ਹੋਈਗਾ ਨਹੀਂ ਕੋਦ ਘਾ ਨਹੀਂ ਕਰ ਦਿੱਤੇ ਜੋ ਹੁਣ ਤੱਕ ਖਰਚ ਹੋਇਆ ਸੀ ਇਹ ਸਾਡਾ ਲੀਗਲ ਪ੍ਰੋਸੈਸ ਆ ਉਹ ਪ੍ਰਵਾਨਗੀ ਦੀ ਆਸ ਤੋਂ ਬਾਅਦ ਅੰਤਰੀਕ ਕਮੇਟੀ ਨੇ ਉਹਨਾਂ ਦੀ ਪੁਸ਼ਟੀ ਕਰਨੀ ਹੁੰਦੀ ਤੇ ਉਹ ਪੁਸ਼ਟੀ ਹੋਈ ਆ ਤੇ ਮੈਂ মিডিਆ ਵਾਲੇ ਸੱਜਣਾਂ ਨੂੰ ਵੀ ਕਹਿਣਾ ਚਾਹਨਾ ਠੀਕ ਆ ਤੁਹਾਡਾ ਇਹ ਕਾਰੋਬਾਰ ਨਾ ਮੈਂ ਕਹਿ ਲਵਾਂ ਤੁਹਾਡਾ ਇੱਕ ਹਲਕੇ ਆ ਕਨਸਟੀਟਿਊਸ਼ਨਲ ਰਾਈਟ ਆ ਕਿ ਤੁਸੀਂ ਡਿਬੇਟਾਂ ਵੀ ਕਰਾਉਣੀਆਂ ਤੇ ਤੁਸੀਂ ਹੋਰ ਕਾਰਜ ਵੀ ਕਰਾਉਣੇ ਆ ਸਭ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੱਖ ਲੈ ਲਿਆ ਕਰੋ ਡਿਬੇਟਾਂ ਕਰਾਓ ਜੀ ਸਾਧਕੇ ਕਰਾਓ ਪਰ ਮੈਂ ਜਿਹੜੀ ਗੱਲ ਕਹੀ ਵੀ ਜਿਹੜਾ ਲੂਣੇ ਗੁੰਨੀ ਜਾਣਾ ਇਹ ਗੱਲ ਠੀਕ ਨਹੀਂ ਇਹ ਗੱਲ ਚੁੱਪਦੀ ਆ ਸੋ ਇਸ ਕਰਕੇ ਪੜੈਣ ਸਾਹਿਬ ਮੇਰਾ ਵੀਰ ਐ ਛੋਟਾ ਪਿਆਰ ਸਤਿਕਾਰ ਦੇ ਨਾਲ ਇੱਥੇ ਮੀਟਿੰਗ ਕਰੀਦੀ ਪਰ ਬਾਹਰ ਜਾ ਕੇ ਪਤਾ ਨਹੀਂ ਉਹ ਵੀਰ ਸਾਡਾ ਫੇ ਕੀ ਬੋਲ ਜਾਂਦਾ ਅੰਦਰ ਕੁਛ ਹੁੰਦਾ ਰੂਪ ਦੇ ਬਾਹਰ ਕੁਛ ਦਿਖਾ ਲ ਦਿੰਦਾ ਮੈਂ ਕੋਈ ਚਣੌਤੀ ਨਹੀਂ ਦੇ ਰਿਆ ਸਤਕਾਰ ਤੇ ਐਗਜ਼ੈਕਟਿਵ ਦਾ ਮੈਂਬਰ ਐ ਪੂਰਾ ਸਤਕਾਰ ਦਈਦਾ ਰਾਦਰ ਸਤਕਾਰ ਨਹੀਂ ਦਈਦਾ ਜਿੱਥੇ ਹੁੰਦਾ ਉਥੇ ਗੱਲ ਮੰਨਣ ਵਾਲੀ ਮੰਨੀ ਦੀ ਵੀ ਆ ਪਰ ਇਸ ਗੱਲ ਦਾ ਦੁੱਖ ਵੀ ਮਹਿਸੂਸ ਹੁੰਦਾ ਕਿ ਉਹਦਣੇ ਸਾਰੇ ਮੈਂ ਬੇਰਬੇ ਨਸ਼ਰ ਕਰ ਦਿੱਤੇ ਸੀ ਤੇ ਅੱਜ ਫੇਰ ਲੱਗਾ ਬਿਆਨ ਪੇ ਜੀ ਬੇਰਬੇ ਨਸ਼ਰ ਕਰੇ ਸ਼ੌਮਨੀ ਕੋਰਦਾਰਾ ਪ੍ਰਬੰਧਕ ਕਮੇਟੀ ਮੈਂ ਤਾਂ ਭਰਾਵਾ ਤੈਨੂੰ ਮੀਟਿੰਗ ਵਿੱਚ ਵੀ ਕਿਹਾ ਸੀ ਤੇ ਉਦੋਂ ਬਾਅਦ ਵੀ ਉਹ ਸਾਰੇ ਨਸ਼ਰ ਕਰ ਦਿੱਤੇ ਸੀ ਤੂੰ ਪ੍ਰਬੰਧ ਦਾ ਤੁਸੀਂ ਹਿੱਸਾ ਆ ਤੇ ਜੇਲੇ ਤੁਸੀਂ ਪ੍ਰਬੰਧ ਦੇ ਹਿੱਸਾ ਆ ਤੇ ਫੇਰ ਤੁਹਾਨੂੰ ਜੋ ਅੰਦਰ ਹੋਇਆ ਹੁੰਦਾ ਉਹਦੇ ਲਈ ਤੁਸੀਂ ਵੀ ਇਕੁਇਲੈਂਟੀ ਉਹਦੇ ਨਾਲ ਹਿੱਸੇ ਹੁੰਨੇ ਆ। ਸੋ ਇੱਕ ਦਾ ਪੱਖ ਮੈਂ ਇਹ ਸਪਸ਼ਟ ਕਰਨਾ ਚਾਹੁੰਦਾ ਸੀ। ਦੂਆ ਜਿਹੜਾ ਇੱਕ ਪੱਖ ਹੋਰ ਮੈਂਬਰ ਸਹਿਬਾਨਾਂ ਨੇ ਵੀ ਸਵਾਲ ਚੱਕੇ ਉਹ ਵੀ ਸਾਡੇ ਪ੍ਰਬੰਧ ਦਾ ਹਿੱਸਾ ਹੈ, ਅਜੈਕਟਿਵ ਵਿੱਚ ਵੀ ਰਹੇ ਆ। ਤੇ ਉਹਨਾਂ ਨੂੰ ਪਤਾ ਵੀ ਆ ਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪੈਸਾ ਕਿੱਥੋਂ ਆਉਂਦਾ ਤੇ ਕਿੱਥੇ ਜਾਂਦਾ। ਖਾਸ ਕਰਕੇ ਜਿੱਲੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੈਸੇ ਖਰਚਦੀ ਆ ਉਹਦਾ ਇੱਕ ਸਿਸਟਮ ਆ, ਉਹ ਸਿਸਟਮ ਅਨਸਾਰ ਸਾਰਾ ਕੰਮ ਚੱਲਦਾ। ਆ ਪਿਛਲੇ ਦਿਨੀ ਅਸੀਂ ਆ ਜਿਹੜੇ ਸਾਡੇ ਖਰਚੇ ਆ ਸਾਰੇ ਅਸੀਂ ਬੇਰਬੇ ਵਿੱਚ ਹਰ ਇੱਕ ਚੀਜ਼ ਦੇ ਪਾਏ ਆ ਉਹ ਪਿਛਲੇ ਦਿਨੀ ਨਾਨਕਿਆਣਾ ਸਾਹਿਬ ਗੁਰਦੁਆਰੇ ਤੋਂ ਭਾਵੇਂ ਮੈਨੇਜਰ ਨੇ ਕੱਲ ਆਪਣਾ ਪੱਖ ਬਾ ਖੂਬੀ ਪੇਸ਼ ਵੀ ਕੀਤਾ ਪ੍ਰੈਸ ਦੇ ਰੂਬਰ ਹੋ ਕੇ ਸਾਰੀ ਉਹਨੇ ਗੱਲ ਸਪੱਸ਼ਟ ਵੀ ਕੀਤੀ ਆ ਪਰ ਮੈਂ ਵੀ ਸਪੱਸ਼ਟ ਕਰਨਾ ਚਾਹਨਾ ਕਿ ਇੱਕ ਪੱਖੇ ਹੀ ਸਿਰਫ ਰੱਖ ਕੇ ਤੇ ਉਹਨੂੰ ਤੋੜ ਦਿੱਤਾ ਉੱਥੇ ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਉਹ ਤੇਲ ਖਰੀਦਿਆ 3000 ਲੀਟਰ ਨਹੀਂ 2000 ਲੀਟਰ ਪਹਿਲਾਂ ਤਾਂ ਇੱਥੇ ਮੈਂ ਤੁਹਾਡੀ ਕਲੈਰੀਕਲ ਥੋੜੀ ਜਿਹੀ ਮਿਸਟੇਕ ਉਹਨਾਂ ਦੀ ਜਿਹੜਾ ਬਹੁਤ ਜ਼ੋਰ-ਜ਼ੋਰ ਨਾਲ ਕਹਿ ਰਹੇ 3000 ਲੀਟਰ ਦੇ ਦਿੱਤਾ ਫਲਾਣੇ ਦੇ ਕਹੇ ਉਹ 2000 ਲੀਟਰ ਦੀ ਤਿੰਨ ਪ੍ਰਵਾਨਗੀ 3000 ਦੀ ਹੋਈ 200 ਉਹ ਨਹੀਂ ਖਰਚ ਲਿਆ ਤੇ 1000 ਲੀਟਰ ਹੱਲੇ ਪਿਆ ਆ ਇੱਕ ਐਪਲੀਕੇਸ਼ਨ ਹੈ ਘੱਗਰ ਦਾ ਜਿਹੜਾ ਬੰਨਿਆ ਉਹਦੇ ਉੱਤੇ ਬੰਨ੍ਹ ਲੱਗ ਰਿਹਾ ਸੀ ਆ ਲੋਕਾਂ ਨੇ ਲਿਖ ਕੇ ਦਿੱਤਾ ਕਿ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਟਰੈਕਟਰਾਂ ਦੇ ਵਿੱਚ ਤੇਲ ਪਾਉਣ ਲਈ ਦੇਵੇ ਜਿਹੜੇ ਉੱਥੇ ਸਾਡੇ ਆਗੂ ਜਾਂਦੇ ਉਹਨਾਂ ਨੂੰ ਵੀ ਉਹ ਕਹਿੰਦੇ ਆ ਚਾਹੇ ਸ਼੍ਰੋਮਣੀ ਕਾਲੀ ਦਲ ਦੇ ਆਗੂ ਹੋਣ ਚਾਹੇ ਹੋਰ ਆਗੂ ਹੋਣ ਤੇ ਉਹਨਾਂ ਨੂੰ ਵੀ ਕਹਿੰਦੇ ਵੀ ਸਾਡੀ امدਾਦ ਕਰੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲਿਖ ਕੇ ਮੈਨੇਜਰ ਨੂੰ ਨਹੀਂ ਐਪਲੀਕੇਸ਼ਨ ਦਿੱਤੀ ਆ ਮੈਨੇਜਰ ਨੇ ਫੇਰ ਆਪਣੇ ਸਕੱਤਰ ਨੂੰ ਲਿਖ ਕੇ ਉਹਦੀ ਆਗਿਆ ਲਈ ਹੁੰਦੀ ਦਾ ਪ੍ਰਧਾਨ ਦੀ ਆਸਤ ਪ੍ਰਵਾਨਗੀ ਦੀ ਆਸਤੀ ਹੈ ਤੇ ਮੇਰੇ ਵੀ ਧਿਆਨ ਵਿੱਚ ਆਉਂਦੀ ਸਾਰੀ ਗੱਲ ਉਹ ਤੋਂ ਬਾਅਦ ਉਸ ਮੈਨੇਜਰ ਨੇ ਜਾ ਕੇ ਫਿਰ ਨਾਲ ਇੱਕ ਸਾਡਾ ਇਨਸਪੈਕਟਰ ਹੁੰਦਾ ਇੰਚਾਰਜ ਨਾਲ ਉਹ ਉੱਥੇ ਦਾ ਸਾਰਾ ਜਿਹੜਾ ਉਹਨਾਂ ਦਾ ਪ੍ਰਬੰਧ ਹੁੰਦਾ ਮੈਂਬਰਸ ਅਵਾਨ ਦੀ ਹਾਜ਼ਰੀ ਚ ਆ ਫਿਰ ਉਹਨਾਂ ਨੇ 2000 ਲੀਟਰ ਦੀ ਰਸੀਦ ਲਈ ਆ ਬਕਾਇਦਾ ਇਹ ਵੈਰੀਫਾਈ ਹੋਈ ਹੈ ਇਹਦੇ ਵਿੱਚ ਕੋਈ ਸ਼ੋਮਨੀ ਕਾਲੀ ਦਲ ਦਾ ਨਹੀਂ ਵਰਕਰ ਹੈਗਾ ਕੇਵਲ ਦਾ ਕੇਵਲ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਸਾਰਾ ਲੈ ਕੇ ਫਿਰ ਉਹਨੇ ਉਹ ਜਿਹੜਾ ਆ ਆ ਪੈਟਰੋਲ ਪੰਪ ਦੀ ਰਸੀਦ ਆ 2000 ਲੀਟਰ ਦੀ 3000 ਲੀਟਰ ਨਹੀਂ ਫਿਰ ਉਹਨੇ ਜਿੱਥੇ ਜਿੱਥੇ ਥਾਹੋਂਕ ਤਾਂ ਹੀ ਵੰਡੇ ਆ ਆ ਆ ਉਹ ਟਰੈਕਟਰ ਜਿਹਦੇ ਤੇ ਟਾਂਚੀ ਜਿਹੜੀ ਟਾਂਚੀ ਦੇ ਵਿੱਚ ਇਹ ਤੇਲ 2000 ਲੀਟਰ ਲੈ ਕੇ ਗਏ ਆ ਸਾਰੀਆਂ ਫੋਟੋ ਆ ਇਹਦੇ ਵਿੱਚ ਸਿਰਫ ਇੱਕ ਐਂਗਲ ਤੋਂ ਇੱਕ ਫੋਟੋ ਲੈ ਕੇ ਉਹ ਨਸ਼ਰ মিডিਆ ਨੂੰ ਕਰ ਦੇਣੀ ਤੇ ਉਹਨੂੰ ਵਿਵਾਦ ਦਾ ਮੁੱਦਾ ਬਣਾਉਣਾ ਇਹ ਸਾਰੇ ਮੈਨੇਜਰ ਦੇ ਨਾਲ EMPLOYEES ਆ। ਔਰ ਇੱਕ ਜਿਹੜੀ ਮੈਂ ਹੋਰ ਤੁਹਾਨੂੰ ਗੱਲ ਕਹਿਣੀ ਚਾਹਨਾ ਫੇਰ ਇਹ ਕਿੱਥੇ-ਕਿੱਥੇ ਗਿਆ ਤੇਲ? ਆਹ ਬੰਦੇ ਆ ਜਿਨ੍ਹਾਂ ਨੂੰ 200 ਲੀਟਰ, 100 ਲੀਟਰ, 50 ਲੀਟਰ ਇਹ ਸਾਰੇ ਨਾਲ ਨਾ ਤੇ ਉਹਨਾਂ ਦੇ ਨਾਲ ਕਈਆਂ ਦੇ ਪਿੰਡ ਵੀ ਤੇ ਨੰਬਰਦਾਰ ਬਕਾਇਦਾ। ਹੁਣ ਮੈਂ ਪੁੱਛਣਾ ਚਾਹਨਾ ਕੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਦਦ ਨਾ ਕਰੇ ਕੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਨਹੀਂ ਮੈਂਬਰ ਸਹਿਬਾਨ ਤੁਹਾਡਾ ਵੀ ਤਾਂ ਫਰਜ਼ ਬਣਦਾ ਮੈਂ ਕਈ ਵਾਰੀ ਗੱਲਾਂ ਕੁਝ ਜਾਤੀ ਨਹੀਂ ਕਰਦਾ ਹੁੰਦਾ ਪਰ ਮੈਂ ਇਹ ਗੱਲ ਕਹਿਣੀ ਚਾਹੁੰਨਾ ਕਿ ਗਮਰਾ ਨਾ ਕਰੋ ਲੂਣ ਨਾ ਗੁੰਨਿਆ ਕਰੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਮਰੱਥ ਆ ਤੇ ਸਾਰੇ ਕਾਰਜ ਕਰਦੀ ਆ ਇਹ ਠੀਕ ਆ ਵੀ ਰਾਹਤ ਦੇ ਵਿੱਚ ਸ਼ੋਮਣੀ ਕਾਲੀ ਦਲ ਵੀ ਤੇ ਬਾਕੀ ਜਥੇਬੰਦੀਆਂ ਵੀ ਆਪਣਾ ਯੋਗਦਾਨ ਪਾ ਰਹੀਆਂ ਤੇ ਉਸ ਮੁੱਦੇ ਨੂੰ ਫਿਰ ਐਵੇਂ ਕਰਕੇ ਮੈਂ ਤਾਂ ਡਿਬੇਟ ਵਾਲੇ ਸੱਜਣਾ ਤੇ ਵੀ ਹੈਰਾਨ ਆ ਸਾਡੇ ਸ਼ੋਮਣੀ ਕਮੇਟੀ ਦੇ ਕੈਮਰੇ ਲੱਗੇ ਹੁੰਦੇ ਇੱਕ ਇੱਕ ਮਲਾਜ਼ਮ ਦਾ ਪਤਾ ਲੱਗ ਜਾਂਦਾ ਕਿਹੜਾ ਕਿ 10 ਰੁਪਏ ਕਿਸ ਨੇ ਕੋਈ ਹੋਰ ਗੁਰਦ ਕੀਤੇ ਪਤਾ ਲੱਗਦਾ ਫਿਰ ਖਜ਼ਾਨਾ ਬਕਾਇਦਾ ਗਿਣ ਕੇ ਬੈਂਕਾਂ 'ਚ ਜਾਂਦਾ ਤੇ ਉਹ ਖਜ਼ਾਨਾ ਮਤਲਬ ਐਵੇਂ ਤੁਰਿਆ ਫਿਰਦਾ ਸਤਗੁਰ ਜੀ ਜਾਣੇ ਜਾਣਾ ਜਿੰਨੇ ਮੇਰੇ ਸਤਕਾਰਤ ਮੈਂਬਰ ਬੈਠੇ ਆ ਸਾਰਿਆਂ ਦਾ ਪੁਰ ਜੋਰ ਯਤਨ ਹੁੰਦਾ ਤੇ ਮੇਰਾ ਆਪਣੇ ਤੌਰ ਤੇ ਕਿਉਂਕਿ ਤੁਸੀਂ ਮੈਨੂੰ ਇਹ ਸੇਵਾ ਸੰਭਾਲੀ ਆ ਗੁਰੂ ਸਾਹਿਬ ਜਾਣਦੇ ਆ ਅਪਮਾਨੀ ਹੋ ਕੇ ਨਹੀਂ ਕਹਿ ਰਿਹਾ ਮੈਂ ਬੜੇ ਦਾਵੇ ਨਾਲ ਇਹ ਗੱਲ ਕਹਿਣਾ ਪਹਿਲੇ ਪ੍ਰਧਾਨਾਂ ਨੇ ਵੀ ਬਹੁਤ ਵਧੀਆ ਕਾਰਜ ਕੀਤੇ ਆ ਕੋਈ ਸ਼ੱਕ ਨਹੀਂ ਕਿਸੇ ਦੇ ਕੋ ਕਿੰਤੂ ਨਹੀਂ ਪਰ ਇੰਪਰੂਵਮੈਂਟ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਗੁਰੂ ਸਾਹਿਬ ਨੇ ਆਪ ਕਰਵਾਈ ਆ ਬੰਦੇ ਨਹੀਂ ਕਰਦੇ ਹੁੰਦੇ 사ਤਗੁਰ ਜੀ ਆਪ ਕਰਵਾਉਂਦੇ ਕੋ ਸਮਾਂ ਆਊਗਾ ਨਿਸ਼ਚਰ ਕਰਾਂਗੇ ਸੋ ਇਸ ਕਰਕੇ ਮੈਂ ਇਹ ਵੀ ਗੱਲ ਕਹਿਣੀ ਚਾਹਨਾ ਕਿ ਜਦੋਂ ਦੋ ਦੋ ਉਹਦੇ ਲੈ ਤੁਸੀਂ ਉਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਫਿਰ ਉਦੋਂ ਸ਼੍ਰੋਮਣੀ ਕਮੇਟੀ ਦੀ ਸੇਵਾ ਤੱਕ ਇਹ ਤੁਹਾਨੂੰ ਲੋਕਾਂ ਨੇ ਚੁਣਿਆ ਸੀ ਫਿਰ ਸਰਕਾਰ ਦੇ ਅਹੁਦੇ ਵੀ ਮੰਨ ਲੈ ਕਿਉਂ ਹੁਣ ਆਜੇ ਗੱਲਾਂ ਫਿਰ ਮੈਂ ਜੇ ਉਧਰ ਬਾਧੂ ਕਹੂੰਗਾ ਫਿਰ ਕੌੜੀਆਂ ਲੱਗਣਗੀਆਂ ਸੋ ਇਸ ਕਰਕੇ ਸਤਕਾਰਤ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਤੇ ਇਹਦੇ ਪਿੱਛੇ ਆਬਜੈਕਟ ਕੇਵਲ ਦਾ ਕੇਵਲ ਵੈਲਫੇਅਰ ਆਫ ਦਾ ਕਮਿਊਨਿਟੀ ਆ ਤੇ ਹੁਣ ਦਾ ਕਿਉਂਕਿ ਰੌਲਾ ਐ ਇਸਲੇ ਫਲਡਸ ਦਾ ਆ ਇਹਦੇ ਵਿੱਚ ਅਸੀਂ ਨਹੀਂ ਦੇਖਦੇ 크੍ਰਿਸਚੀਅਨ ਐ ਇੱਚ ਅਸੀਂ ਨਹੀਂ ਦੇਖਦੇ ਮੁਸਲਮਾਨ ਐ ਇਹ ਚ ਅਸੀਂ ਨਹੀਂ ਦੇਖਦੇ ਹਿੰਦੂ ਭਰਾ ਆ ਜਿਹੜਾ ਵੀ ਆ ਗਿਆ ਸਾਰਿਆਂ ਨੂੰ ਰਾਹਤ ਸਮਗਰੀ ਵੀ ਤੇ ਉਹਦੇ ਨਾਲ ਦੀ ਨਾਲ ਫਿਰ ਉਦਾਂ ਜੇ ਕੋਈ ਲੰਗਰ ਪਾਣ ਦੀ ਸੇਵਾ ਵੀ ਨਿਰੰਤਰ ਸਾਡੀ ਜਾਰੀ ਆ ਸੋ ਮੈਂ ਅੱਜ ਇਸ ਕਰਕੇ ਚੀਚੇ ਤੌਰ ਤੇ ਆਇਆ ਸੀ ਜਿੱਥੇ ਕਿੱਥੇ ਵੀ ਅਸੀਂ ਹਮਦਦ ਦਿੰਨੇ ਆ ਉੱਥੇ ਮੈਂਬਰ ਸਹਿਬਾਨ ਤਸਦੀਕ ਕਰਦੇ ਨਾਲ ਮੈਂਬਰ ਸਹਿਬਾਨ ਜਾਂਦੇ ਆ। ਬੰਡ ਦੇ ਵੀ ਆ ਉਹ। ਤੇ ਉਹਦੇ ਤਹਿਤ ਹੀ ਸਾਰਾ ਕਾਰਜ ਚੱਲ ਰਿਹਾ। ਸੋ ਮੈਂ ਕਹਿੰਨਾ ਤੁਸੀਂ ਸਾਡੇ ਨਾਲ ਔਖੀ ਘੜੀ 'ਚ ਖੜੇ ਹੋਵੋ। ਔਖੀ ਘੜੀ 'ਚ ਦੇਖੋ ਆ ਆ ਰਾਜਸਥਾਨ ਦੀ ਸੰਗਤ ਆ ਹੁਣ 5.5 ਲੱਖ ਰੁਪਈਆ ਇੱਕ ਜੁਪੀ ਦੀ ਸੰਗਤ ਆ ਪਹਿਲਾਂ ਵੀ ਦਿੱਤੇ ਆ ਤੇ ਹੁਣ ਅੱਜ ਵੀ ਉਹਨਾਂ ਨੇ ਆ ਰਹੇ ਪੈਸੇ ਦੇਣ। ਇਹ ਲੱਗਦੇ ਆ ਤੇ ਕਰਕੇ ਲੋਕ ਦੇ ਰਹੇ ਨਾ। ਤੇ ਜੇ ਭੈਜੀ ਫਿਰ ਆਪਾਂ ਚਾਹੋਨੇ ਪੇ ਪੰਜਾਬ ਬਸਦਾ ਗੁਰਾਂ ਦੇ ਨਾਂ ਤੇ ਫਿਰ ਆਪਾਂ ਅੱਜ ਐਵੇਂ ਦੀਆਂ ਗੱਲਾਂ ਨਾ ਕਰੀਏ ਜਿਹਦੇ ਨਾਲ ਸੰਸਥਾਵਾਂ ਦਾ ਵਕਾਰ ਥੱਲੇ ਜਾਵੇ ਜੇ ਮੈਂ ਕਿਸੇ ਸੰਸਥਾ ਦਾ ਮੈਂਬਰ ਆ ਜਾਂ ਮੈਂ ਪ੍ਰਧਾਨ ਆ ਜਾਂ ਮੈਂ ਮੁੱਖ ਸੇਵਾਦਾਰ ਆ ਤਾਂ ਮੈਂ ਹੀ ਸੰਸਥਾ ਨੂੰ ਡੁੱਬਣ ਲਾ ਪਾਵਾਂ ਤੇ ਫਿਰ ਦੂਏ ਨੂੰ ਤਾਂ ਲੋੜ ਹੀ ਨਹੀਂ ਹੁੰਦੀ ਸੋ ਇਹਦੇ ਵਿੱਚ ਰਾਜਨੀਤੀ ਨਾ ਕਰੋ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਭੈਜੀ ਆਹ ਹੋ ਰਿਹਾ ਆਹ ਹੋ ਰਿਹਾ ਮੈਂ ਕਈ ਵਾਰੀ ਸੈਂਪਲ ਪ੍ਰੋਪੋਜੀਸ਼ਨ ਕਰਦਾ ਹੁੰਨਾ ਵੀ ਜੇ ਤਾਂ ਇਧਰ ਲਈ ਲਾਈਨ 'ਚ ਖੜੇ ਹੋਈਏ ਤਾਂ ਫੇਰ ਗਰਦਾਰ ਮਾੜੀ ਜੇ ਲਾਈਨ ਟੱਪ ਗਏ ਉਹ ਕੈਰੈਕਟਰ ਨੂੰ ਪਤਾ ਨਹੀਂ ਕਿਹੜੇ ਆਪਾਂ ਰੂਪ 'ਚ ਲੈ ਜਾਂਨੇ ਕਹਿੰਦੇ ਜੀ ਇਹ ਤਾਂ ਹੁਣ ਸ਼ਹੀਦ ਆ ਤੁਸੀਂ ਸਾਡੇ ਭਰਾ ਆ ਸਤਿਕਾਰਯੋਗ ਆ ਭੈਣਾ ਆ ਸਤਿਕਾਰਯੋਗ ਆ ਸਤਿਕਾਰ ਦਿਓ ਤੇ ਸਤਿਕਾਰ ਲਵੋ ਮੇਰਾ ਕੋਈ ਪਰਪਜ ਕਿਸੇ ਨੂੰ ਡੈਮੇਜ ਕਰਨ ਦਾ ਨਹੀਂ ਮੈਂ ਕੇਵਲ ਦਾ ਕੇਵਲ ਇਹ ਗੱਲ ਸਪਸ਼ਟ ਕਰਨ ਲਈ ਪ੍ਰੈਸ ਕਾਨਫਰੰਸ ਰੱਖੀ ਸੀ ਕੇ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਇਹ ਨਾ ਹੋਵੇ ਲੋਕਾਂ ਨੂੰ ਜੀ ਪਤਾ ਨਹੀਂ ਲੁੱਟ ਮਚੀ ਆ ਹਰਜਿੰਦਰ ਸਿੰਘ ਧਾਮੀ ਗੁਰੂ ਸਾਹਿਬ ਕਿਰਪਾ ਕਰਨਾ ਸਾਰੇ ਮੈਂਬਰ ਕੋਈ ਲੁੱਟ ਨਹੀਂ ਕਦੇ ਵੀ ਤੇ ਪਰਮੇਸ਼ਰ ਏਵੇਂ ਦਾ ਸਮਾਂ ਬਣਾ ਲਿਆਵੇ ਜਿਹਦਾ ਦਾ ਸਮਾਂ ਆ ਜਿਹਦਾ ਕੰਪਾਵਾ ਮਟਾ ਲਵੇ ਸਤਿਗੁਰ ਜੀ ਸੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਕੌੜੇ ਬੋਲ ਬੋਲਣ ਦਾ ਆਦੀ ਨਹੀਂ ਆ ਸਮਾਂ ਜਿਹੜਾ ਮੈਂ ਤੁਹਾਨੂੰ ਕਹਿਣਾ ਚਾਹਣਾ ਇਹ ਸਮੇਂ ਦੇ ਵਿੱਚ ਆਪਾਂ ਇੱਕ ਦੂਏ ਦੇ ਦੁੱਖ ਦੇ ਸੁੱਖ ਦੇ ਭਾਲੀਵਾਲ ਬਣੀਏ ਦਾ ਕਿ ਆਪਾਂ ਉਹ ਕਾਰਜ ਕਰੀਏ ਤੇ ਮੈਂ ਪੜੈਣ ਮੇਰਾ ਛੋਟਾ ਵੀਰ ਆ ਸਤਕਾਰ ਵੀ ਮੈਂ ਦਿੰਨਾ ਸਤਕਾਰ ਕਰਦਾ ਵੀ ਆ ਤੇ ਉਹਨੂੰ ਵੀ ਕਹਿਣਾ ਚਾਹੁੰਦਾ ਵੀ ਉਹ ਜਿਹੜਾ ਨਵਾਂ 55 ਨੰਬਰ ਮਤਾ ਸੀ ਉਹ ਸਿਰਫ ਪਿਛਲਿਆਂ ਦੀ ਪੁਸ਼ਟੀ ਕੀਤੀ ਨਵੇਂ ਅਧਿਕਾਰ ਨਹੀਂ ਕੋਈ ਵੀ ਸਖਤਰ ਕੋਧ ਅਧਿਕਾਰ ਪ੍ਰਧਾਨ ਆਗਿਆ ਕਰਦਾ ਤਾਂ ਉਹ ਗਾਂਹ ਆਗਿਆ ਕਰਦਾ ਆ ਸੋ ਇਸ ਕਰਕੇ ਗੁਰੂ ਸਾਹਿਬ ਕਿਰਪਾ ਕਰਨ ਜਿਹੜੇ ਤੁਸੀਂ ਕਹਿੰਦੇ ਸੀ ਕਿ ਉਹ ਸਾਰੇ ਨਸ਼ਰ ਕਰੋ ਆ ਸਾਰੇ ਅੱਜ ਵੀ ਲਿਸਟ ਹੈਗੀ ਆ ਉਹ ਸਾਰੇ ਨਸ਼ਰ ਕਰਤੇ ਤੇ ਗਾਂਹ ਦੇ ਕਿਤੇ ਮੈਨੂੰ ਇਦਾਂ ਵੀ ਮਹਿਸੂਸ ਹੁੰਦਾ ਵੀ ਦੇਖੋ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਯਤਨ ਕੀਤੇ ਆ ਕਿ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਭਾਈਵਾਲ ਬਣੇ ਤੇ ਉਹਦੇ ਲਈ 20 ਕਰੋੜ ਰੁਪਇਆ ਰਾਖਮਾ ਵੀ ਰੱਖਿਆ ਤੇ ਜੇ ਘਰ 'ਚ ਪੈਸੇ ਹੋਣਗੇ ਤਾਂ ਰਾਖਮੇ ਰੱਖ ਹੁੰਦੇ ਜੇ ਪੈਸੇ ਨਾ ਹੋਣ ਤਾਂ ਕਿੱਥੋਂ ਲਿਆਉਣੇ ਬੰਦੇ ਨੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਇਹ ਸਿਰਫ ਤੁਹਾਡੇ ਰੂਹ ਰੂਹ ਇਸ ਕਰਕੇ ਹੋਇਆ ਕਿ ਜਿਹੜੀ ਨਾਨਕਿਆਣਾ ਸਾਹਿਬ ਦੀ ਕਹਾਣੀ ਜੀ ਆਪਣੇ ਸੁਖਵੀਰ ਸਿੰਘ ਬਾਦਲ ਦੇ ਕਹੇ ਇਹਨਾਂ ਨੇ ਪੈਸੇ ਦੇ ਦਿੱਤੇ ਤੇਲ ਉਥੇ ਦੇ ਦਿੱਤਾ ਇਹ ਤੇਲ ਉਹਨੂੰ ਲਿਖ ਕੇ ਮੈਨੇਜਰ ਨੂੰ ਆਇਆ ਹੋਰ ਸਾਰਾ ਕੁਝ ਹੋਇਆ ਤੇ ਜਥੇਬੰਦੀ ਸਾਰੀਆਂ ਜਿਹੜੀਆਂ ਦੋ ਜਥੇਬੰਦੀਆਂ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਆਪ ਚੁਣ ਕੇ ਸਿੱਖ ਭੇਜਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਬਾਹਰ ਜਥੇਬੰਦੀ ਪਾਂਥਦੀ ਆ ਸੋ ਇਸ ਕਰਕੇ ਮੈਂ ਕੋਈ ਕਿਸੇ ਜਥੇਬੰਦੀ ਦਾ ਪੱਖ ਨਹੀਂ ਪੂਰਦਾ ਪੱਖ ਕਹਿਣ ਤੋਂ ਭਾਵ ਮੈਨੂੰ ਬਣਾਉਂਦੇ ਸ਼੍ਰੋਮਣੀ ਅਕਾਲੀ ਦਲ ਆ ਮੈਨੂੰ ਮੈਂਬਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆ ਸਾਰੇ ਸਤਕਾਰ ਦੇ ਆ ਉਹ ਚੁੰਨਦੇ ਆ ਮੈਨੂੰ ਤੇ ਚੁੰਨਦੇ ਆ ਤੇ ਮੈਂ ਪਰ ਜਿਹਲੇ ਚੁਣਿਆ ਜਾਂਦਾ ਫੇਰ ਮੈਂ ਯਤਨ ਕਰਦਾ ਹੁੰਨਾ ਤੁਸੀਂ ਦੇਖਿਆ ਵੀ ਹੁਣ ਕਿ ਮੈਂ ਸਾਰਿਆਂ ਨੂੰ ਯਤਨ ਕਰਦਾ ਹੁੰਨਾ ਸਾਰਿਆਂ ਨੂੰ ਨਾਲ ਲੈ ਕੇ ਚੱਲਾਂ ਤੇ ਨਾਲ ਲੈ ਕੇ ਚੱਲਦਾ ਵੀ ਆ ਤੇ ਠੀਕ ਆ ਵੀ ਸ਼੍ਰੋਮਣੀ ਅਕਾਲੀ ਦਲ ਸਾਡੀ ਬਾਹਰ ਜਫੇਬੰਦੀ ਆ ਜਿਹਦੇ ਵਿੱਚ ਅਸੀਂ ਟਿਕਟਾਂ ਲੈ ਕੇ ਜਿੱਤ ਕੇ ਆਈਆਂ ਤੇ ਸਾਡਾ ਇਹ ਬਣਦਾ ਵੀ ਆ ਮੌਲਿਕ ਅਧਿਕਾਰ ਵੀ ਬਣਦਾ ਕਿ ਆਪਾਂ ਖੜੇ ਹੋਈਏ ਜਫੇਬੰਦੀ ਦੇ ਨਾਲ ਪਰ ਜਿਹਲੇ ਬਣ ਗਏ ਫਿਰ ਸਾਰਿਆਂ ਦੇ ਨਾਲ ਹੀ ਹੋ ਕੇ ਕੋਈ ਉੱਥੇ ਪਿੰਨ ਭੇਤ ਨਹੀਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਕਾਰਜ ਕਰਨ ਵਿੱਚ ਸਮਰਾਤਿਆ ਆਪ ਇਹ ਸਾਰੇ ਕਾਰਜ ਕਰਦੀ ਆ ਸ਼੍ਰੋਮਣੀ ਕਾਲੀ ਦਲ ਉਹ ਆਪਣੇ ਤੌਰ ਤੇ ਲੱਗਾ ਆ ਆਪਣੀ ਸੇਵਾ ਦੇ ਵਿੱਚ ਆਪਣਾ ਉਹ ਸਾਰਾ ਯੋਗਦਾਨ ਪਾ ਰਹੇ ਆ ਸੋ ਮੈਂ ਆਪਣੇ ਸਦਕਾਤ ਮੈਂਬਰ ਸਹਿਬਾਨ ਦਾ ਵੀ ਤੇ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਕੋਈ ਔਖੀ ਸੌਖੀ ਗੱਲ ਕੋਈ ਕਈ ਵਾਰੀ ਬੰਦਾ ਤਾਫਸ਼ੀ ਵਿੱਚ ਵੱਧ ਬੋਲ ਜਾਂਦਾ ਮੈਂ ਖਿਮਾ ਵੀ ਚਾਹਣਾ ਫਿਰ ਨਿਮਰਤਾ ਸਾਥ ਇੱਕੋ ਹੀ ਬੇਨਤੀ ਕਰਨੀ ਚਾਹਣਾ ਇਹ ਸਮਾਂ ਬਿਵਾਦ ਚੱਕਣ ਦਾ ਨਹੀਂ ਬਿਵਾਦ ਚੱਕੋ ਮੈਂ ਜੀ ਆਇਆਂ ਕਹਿਣਾ ਮੇਰਾ ਸੁਭਾਅ ਆ ਜੇ ਮੈਨੂੰ ਕੋਈ ਜੇ ਮੇਰੇ 'ਚ ਨੁਕਸ ਹੋਵੇ ਮੈਂ ਝਟ ਐਕਸੈਪਟ ਕਰ ਲੈਣਾ ਤੁਸੀਂ ਦੇਖਦੇ ਵੀ ਹੋਵੋਗੇ ਪਰ ਨਜਾਇਜ਼ ਨਾ ਕਰੋ ਇਹ ਠੀਕ ਨਹੀਂ ਲੱਗਦੀ ਜੇਲੇ ਫਿਰ ਆਪਾਂ ਕੋਈ ਨਜਾਇਜ਼ ਗੱਲਾਂ ਬੋਲਦੇ ਆ ਉਹ ਫਿਰ ਉਹਨਾਂ ਦਾ ਸਪਸ਼ਟੀਕਰਨ ਵੀ ਦੇਣਾ ਪੈਂਦਾ ਸੋ ਤੁਹਾਡਾ ਸਾਰੇ মিডিਆ ਦਾ ਵੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ। ਆਪਣੇ ਪਿਆਰੀਏ ਸਾਡੇ ਨੇ ਨਾ ਨੱਚਣਾ ਨਾ ਨੱਚਣ ਦੇਣਾ ਨਾ ਕੁਝ ਕਰਨਾ ਨਾ ਕਿਹਨ ਕੁਝ ਕਰਨ ਦੇਣਾ ਆਪਣੇ ਕੋ ਕੁਝ ਹੁੰਦਾ ਨਹੀਂ ਪਿਆ ਕਿ ਸ਼ਰੋਪਨੀ ਅਕਾਲੀ ਦਲ ਕਰਦਾ ਤੇ ਕਹਿੰਦੇ ਸੁਖਵੀਰ ਸਿੰਘ ਬਾਦਲ ਬੋਲੋ ਗੁਰਬਾਣੀ ਵੇਚ ਕੇ ਪੈਸੇ ਕਮਾ ਲਏ ਜੇ ਤੁਸੀਂ 20 ਕਰੋੜ ਦਾ ਬਜਟ ਰੱਖਿਆ ਤੇ ਇਹਨਾਂ ਨੇ ਬਵਾਦ ਪਾਣਾ ਸ਼ੁਰੂ ਕਰ ਦਿੱਤਾ ਕਿ ਸ਼ਰੋਪਨੀ ਅਕਾਲੀ ਦਲ ਦੇ ਕਹਿ ਦੁੱਤੇ ਮੰਡਰਿਆ ਜਾ ਰਿਹਾ ਕਿ ਲੱਗਦਾ ਨਹੀਂ ਕਿ ਇੱਕ ਦਿਨ ਕਿਤੇ ਰਾਜਨੀਤੀ ਜਿਹੜੀ ਇਹ ਗਲਤ ਤਰੀਕੇ ਨਾਲ ਕਰਨ ਦੇ ਨੇ ਸਾਰੇ ਉਹ ਜਿਹੜੇ ਬਖਵੇਂ ਦੇਖੋ ਤਿੰਨ ਤਰ੍ਹਾਂ ਨਾਲ ਸੇਵਾ ਹੁੰਦੀ ਤਨ ਮਨ ਤੇ ਧਨ ਕਈ ਲੋਕ ਮਨ ਨਾਲ ਸੇਵਾ ਕਰਦੇ ਕੀ ਕਰਦੇ ਆ ਚਾਰ ਜਪਜੀ ਸਾਹਿਬ ਦੇ ਪਾਠ ਕਰਕੇ ਅਰਦਾਸ ਕਰ ਦਿੰਦੇ ਪਾਤਸ਼ਾਹ ਜੀ ਸੁੱਖ ਸ਼ਾਂਤੀ ਵਰਤਾਈ ਕਈ ਤਨ ਦੀ ਸੇਵਾ ਕਰਦੇ ਆ ਰਾchn ਲੈ ਕੇ ਆਉਂਦੇ ਆ ਪਾਣੀਆਂ ਦੇ ਵਿੱਚ ਹੀ ਜਾਂਦੇ ਆ ਕਈ ਧਨ ਦੀ ਸੇਵਾ ਕਰਦੇ ਆ ਮੈਂ ਇਹੋ ਹੀ ਉਹ ਤੁਹਾਡੇ ਤੇ ਫੋਕਸ ਕਰਦਾ ਕਹਿੰਦੇ ਸਿਆਣੇ ਰੀਸ ਕਰ ਸਾੜਨਾ ਅ ਰੀਸ ਕਰਨੀ ਚਾਹੀਦੀ ਚੰਗੇ ਕਾਰਜ ਦੀ ਜੈਲਸੀ ਨਹੀਂ ਰੱਖਣੀ ਚਾਹੀਦੀ ਦੂਸਰੀ ਗੱਲ ਕਿ ਜਿਹੜੇ ਅੱਜ ਸਵਾਲ ਚੱਕ ਰਹੇ ਉਹਨਾਂ ਨੂੰ ਸਾਰਾ ਕੁਝ ਪਤਾ ਉਹ ਵਿਚੇ ਰਹੇ ਆ ਮੈਂ ਪਹਿਲਾਂ ਤਾਂ ਹੀ ਇਹ ਸਵਾਲ ਕੀਤਾ ਸੀ ਜੇ ਲੈਂਡ ਟੱਪ ਜਾਈਏ ਤੇ ਸ਼ਹੀਦ ਜੇ ਲੈਂਡ ਤੋਂ ਇੱਧਰ ਰਹੀਏ ਤਾਂ ਫੇਰ ਆਪਣੇ ਗਰਦਾਰ ਇਦਾਂ ਦੀਆਂ ਪਰਤਾਂ ਨਾ ਪਾਈਏ ਗੁਰੂ ਸਾਹਿਬ ਸਾਰਿਆਂ ਨੂੰ ਸਮਰੱਥ ਬਖਸ਼ ਕਰਨ ਐਸ ਔਕੇ ਸਮਝ ਇੱਕ ਦੂਜੇ ਦੀ ਮਦਦ ਕਰੀਏ ਗੁਰਮਾਰੀ ਮੇਰੇ ਦੀ ਗੱਲ ਕਰਨ ਦੇ ਅਸੀਂ ਕਿਉਂਕਿ ਇੱਕ ਜਿਹੜਾ ਐਗਰੀਮੈਂਟ ਵਧਾਇਆ ਗਿਆ ਸੀ ਉਹਦੇ ਉੱਤੇ ਬੀਬੀ ਸ਼ਕੀਰਪੁਰ ਤੋਂ ਸੋਰ ਪ੍ਰਧਾਨ ਨੇ ਜਾ ਕੇ ਮੀਟਿੰਗ ਕਰਕੇ ਤੋਂ ਬਾਅਦ ਇਹ ਉਹਨਾਂ ਨੂੰ ਐਕਟੀਵੇਟ ਵਧਾਇਆ ਗਿਆ ਸੀ ਜਿਹੜੇ ਇੱਕ ਨਿੱਕੀ ਚੰਦ ਦੀ ਗੱਲ ਕਰਦੇ ਆਂ ਦੇਖੋ ਮੈਂ ਆ ਮਰਤਪਾਲ ਜੀ ਇਹਨੂੰ 14 ਨਹੀਂ ਦੁਬਾਰਾ ਦੁਬਾਰਾ ਕਰਾਂ ਕਿਉਂਕਿ ਜਦੋਂ ਚੈਨਲ ਸ਼ੁਰੂ ਹੋਇਆ ਸੀ ਈਟੀਸੀ ਤੋਂ ਸ਼ੁਰੂ ਹੋਈ ਸੀ ਸ਼ੁਰੂਆਤ ਇਹਦੀ ਤੇ ਉਦੋਂ ਬੀਬੀ ਜੀ ਪ੍ਰਧਾਨ ਸਗੇ ਤੇ ਆਪਾਂ ਨੂੰ ਇਹ ਵੀ ਪਤਾ ਪਈ ਆ ਸਾਡਾ YouTube ਚੈਨਲ ਲਾਂਚ ਕਰਨ ਤੋਂ ਪਹਿਲਾਂ ਸਾਡੇ ਐਜੂਕੇਸ਼ਨ ਆਧਾਰੇ ਨੂੰ ਲਗਭਗ 2 ਕਰੋੜ ਰੁਪਇਆ ਪੀਟੀਸੀ ਵਾਲੇ ਆਦਾ ਕਰਦੇ ਸੀ ਉਹ ਹੁਣ ਨਹੀਂ ਪਹਿਲਾਂ ਦੀ ਗੱਲ ਆ ਹੁਣ ਜਦ ਤੋਂ ਅਸੀਂ ਆਪ ਦਾ ਲਾਂਚ ਕਰ ਲਿਆ ਆਪਣਾ YouTube ਚੈਨਲ ਚਲਾ ਲਿਆ ਤੇ ਬਹੁਤ ਆਤ ਜਿਹੜੀ ਹੁਣ ਉਹ ਵੀ ਦੇਖਦੀ YouTube ਤੇ ਚਲਾ ਦੇ ਲੈਂਦੇ ਆ ਤੇ ਉਦੋਂ ਬੀਬੀ ਹੁਣ ਆਪ ਵੀ ਸਾਖ ਸਾਧ ਵਿੱਚ ਸਗੇ ਚਲੋ ਮੈਂ ਮੈਂ ਆਪਣੇ ਤੌਰ ਤੇ ਚਾਹੁੰਦਾ ਨਹੀਂ ਕਿ ਕਿਸੇ ਨੂੰ ਕੋਈ ਐਵੇਂ ਦੀ ਗੱਲ ਕਰਾਂ ਸਤਿਕਾਰ ਦੇ ਆ ਸਾਰੇ ਆਗੂ ਜਿਹੜੇ ਇੱਧਰ ਹੋ ਜਾਣ ਮੈਂ ਕਿਹਾ ਉਹ ਫੇ ਆਪਣੇ ਢੰਗ ਦੇ ਨਾਲ ਜਾਣੇ ਜਾਂਦੇ ਆ ਪਰ ਛੁੱਪੀਆਂ ਗੱਲਾਂ ਨਾ ਕਰੀਏ ਇਹ ਸਮਝ ਐਟਲੀਸਟ ਨਾ ਕਰੀਏ ਇਹ ਸਮਾਂ ਦਾ ਦੁੱਖ ਬਣਾਉਣ ਦਾ ਆ ਦੁੱਖ ਦੇਣ ਦਾ ਨਹੀਂ